ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਮੈਂ ਅੱਜ ਵੀਡੀਓ ਪਾਉਣ ਲੱਗਿਆ, ਇਹ ਤੁਹਾਨੂੰ ਬੇਨਤੀ ਆ ਵੀ ਇਹਨੂੰ ਜ਼ਰੂਰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਦੇਖਿਓ ਤੇ ਇਹਨੂੰ ਸ਼ੇਅਰ ਵੀ ਕਰਿਓ। ਕਿੰਨੇ ਡੇਰਿਆਂ ਦੇ ਵਿੱਚ ਆਪਾਂ ਦੇਖਿਆ, ਰਾਮ ਰਹੀਮ ਤੋਂ ਲੈ ਕੇ ਆਸਾ ਰਾਮ ਤੱਕ ਲਾ ਲਓ, ਬਾਕੀ ਆ ਨਹਿਰ ਵਾਲਾ ਲਾ ਲਓ ਆਪਣੇ, ਕਿੰਨੇ ਬੱਚਿਆਂ ਨਾਲ ਬਦਫੈਲੀਆਂ ਇਹ ਕਰਦੇ ਰਹੇ ਆ, ਕਿੰਨੇ ਰੇਪ ਹੋਏ ਆ। ਇਸੇ ਤਰ੍ਹਾਂ ਇੱਕ ਘਟਨਾ ਸਾਹਮਣੇ ਆਈ ਆ, ਸੌ ਕੁੜੀਆਂ ਬਲਾਤਕਾਰ ਕਰਕੇ, ਰੇਪ ਕਰਕੇ, ਵਿੱਚ ਉਹਦੇ ਬੱਚੀਆਂ ਵੀ ਆ, ਉਹ ਮਾਰ ਕੇ ਦੱਬ ਦਿੱਤੀਆਂ ਗਈਆਂ। ਇਹ ਇੱਕ ਘਟਨਾ ਹੋਈ ਆ ਚੌਦਾਂ ਜੁਲਾਈ ਵਾਲੇ ਦਿਨ। ਇੱਕ ਨਕਾਬਪੋਸ਼ ਬੰਦਾ ਕਰਨਾਟਕ ਦੀ ਇੱਕ ਅਦਾਲਤ ਦੇ ਵਿੱਚ ਪੇਸ਼ ਹੁੰਦਾ ਜੱਜ ਸਾਹਮਣੇ। ਉਸਨੇ ਆਖਿਆ ਵੀ ਉੱਨੀ ਸੌ ਪਚਾਨਵੇਂ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਤੱਕ ਉਹ ਸੌ ਦੇ ਕਰੀਬ ਲਾਸ਼ਾਂ, ਰੇਪ ਕੀਤੀਆਂ ਹੋਈਆਂ ਲਾਸ਼ਾਂ ਉਹ ਦਫਨਾ ਚੁੱਕਿਆ ਏ। ਉਸਨੇ ਦੱਸਿਆ ਵੀ ਉੱਨੀ ਸੌ ਪਚਾਨਵੇਂ ਵਿੱਚ ਕਰਨਾਟਕ ਦੇ ਦੱਖਣ ਕੰਨੜ ਜ਼ਿਲ੍ਹੇ ਵਿੱਚ ਬਿਲਕਮ ਗੜ੍ਹੀ 'ਚ ਇੱਕ ਮੰਦਿਰ ਆ, ਜੈਨ ਮੰਦਿਰ, ਅੱਠ ਸੌ ਸਾਲ ਪੁਰਾਣਾ। ਇਹ ਇੱਕ ਪਰਿਵਾਰ ਦਾ ਮੰਦਿਰ ਆ, ਜੈਨ ਪਰਿਵਾਰ ਦਾ ਮੰਦਿਰ ਮੰਨਿਆ ਜਾਂਦਾ ਇਹ। ਉਹ ਮੰਦਿਰ ਦੇ ਵਿੱਚ ਟਰਸਟ ਆ ਜਿਹੜਾ, ਟਰਸਟੀ ਆ ਜਿਹੜੇ, ਉਹ ਬਹੁਤ ਪਾਵਰਫੁੱਲ ਨੇ। ਉਹ ਕਹਿੰਦਾ ਵੀ ਉੱਨੀ ਸੌ ਪਚਾਨਵੇਂ ਦੇ ਵਿੱਚ ਜਦੋਂ ਮੈਂ ਸਫਾਈ ਇੱਥੇ ਕਰਨ ਲੱਗਿਆ ਤਾਂ ਪਹਿਲੀ ਵਾਰ ਮੈਨੂੰ ਇੱਕ ਰਾਤ ਉਹਨਾਂ ਨੇ ਆਖਿਆ ਵੀ ਇੱਕ ਲਾਸ਼ ਹੈ, ਇਹਨੂੰ ਦਫਨਾ। ਉਹ ਕਹਿੰਦਾ ਮੈਂ ਇਨਕਾਰ ਕਰ ਦਿੱਤਾ ਵੀ ਮੈਂ ਨਹੀਂ ਇਹ ਲਾਸ਼ ਦਫਨਾਉਣੀ। ਕਹਿੰਦਾ ਫਿਰ ਮੇਰੀ ਕੁੱਟਮਾਰ ਕੀਤੀ ਗਈ, ਮੇਰੇ ਪਰਿਵਾਰ ਦੀ ਕੁੱਟਮਾਰ ਕੀਤੀ ਗਈ। ਇਹ ਤੁਹਾਨੂੰ ਜਾਤੀਵਾਦ ਵੀ ਆਊਗਾ, ਧਿਆਨ ਨਾਲ ਸੁਣਿਓ ਵੀਡੀਓ। ਜਦੋਂ ਕਹਿੰਦਾ ਮੇਰੀ ਕੁੱਟਮਾਰ ਕੀਤੀ ਗਈ ਸਾਤੋਂ, ਫਿਰ ਮੈਨੂੰ ਉਹਨਾਂ ਨੇ ਮਜਬੂਰ ਕੀਤਾ, ਮੈਂ ਉਹ ਕੁੜੀ ਦਫਨਾਤੀ। ਕਹਿੰਦਾ ਉਦੋਂ ਬਾਅਦ ਇਹ ਕੰਮ ਚੱਲ ਪਿਆ, ਫਿਰ ਇੱਕ ਆ, ਦੋ ਆ, ਹੁਣ ਤੱਕ ਕਹਿੰਦਾ ਮੈਨੂੰ ਚਿਹਰੇ ਦਾ ਯਾਦ ਨਹੀਂ, ਦੋ ਚਿਹਰੇ ਮੈਨੂੰ ਯਾਦ ਆ। ਉਹੀ ਕਹਿੰਦਾ ਆਤਮਾਵਾਂ ਰਾਤ ਨੂੰ ਮੇਰੇ ਮੈਨੂੰ ਸੌਣ ਨਹੀਂ ਦਿੰਦੀਆਂ, ਗਿਆਰਾਂ ਸਾਲ ਹੋ ਗਏ ਪੂਰੇ, ਵੀ ਉਹ ਮੇਰੇ ਤੋਂ ਕਹਿੰਦਾ ਇਨਸਾਫ ਮੰਗ ਰਹੀਆਂ ਨੇ। ਕਹਿੰਦਾ ਮੈਂ ਲੁਕ ਲੁਕ ਕੇ ਜ਼ਿੰਦਗੀ ਗੁਜ਼ਾਰ ਰਿਹਾ ਸੀਗਾ। ਉਹ ਤੁਹਾਨੂੰ ਦੱਸ ਦਿਆਂ ਵੀ ਕਿਵੇਂ ਭੱਜਿਆ ਬੰਦਾ ਉਹ, ਜਿਵੇਂ ਉਹਨੇ ਦੱਸਿਆ, ਆਪਦਾ ਨਾਂ ਨਹੀਂ ਉਹਨੇ ਦੱਸਿਆ। ਉਹ ਕਹਿੰਦਾ ਦੋ ਹਜ਼ਾਰ ਤਕਰੀਬਨ ਦਸ ਦੇ ਵਿੱਚ ਇੱਕ ਕੁੜੀ ਇਹਨਾਂ ਨੇ ਮੈਨੂੰ ਬੱਚੀ ਦੀ ਲਾਸ਼ ਦਿੱਤੀ, ਕਹਿੰਦਾ ਕਹਿੰਦੇ ਵੀ ਇਹਨੂੰ ਦਫਨਾ ਦੇ। ਕਹਿੰਦਾ ਜਦੋਂ ਮੈਂ ਤਕਰੀਬਨ ਦੇਖਿਆ ਉਹਦੀ ਉਮਰ ਦਸ ਤੋਂ ਬਾਰਾਂ ਸਾਲ ਹੋਣੀ ਆ, ਅੱਧ ਨੰਗੀ ਉਹਦੀ ਲਾਸ਼ ਤੇ ਉਹਦਾ ਬੈਗ ਤੇ ਉਹਦੇ ਕੱਪੜੇ ਨਾਲ ਇਹਨਾਂ ਨੇ ਮੈਨੂੰ ਦਿੱਤੇ, ਮੈਂ ਦਫਨਾਤੀ। ਤੇ ਇੱਕ ਕਹਿੰਦਾ ਵੀਹ ਇੱਕੀ ਸਾਲ ਦੇ ਕਰੀਬ ਕੁੜੀ ਹੋਣੀ ਆ ਜਿਹਦਾ ਚਿਹਰਾ ਤੇਜ਼ਾਬ ਨਾਲ ਫੂਕਿਆ ਹੋਇਆ ਸੀਗਾ, ਉਹ ਮੈਨੂੰ ਇਹਨਾਂ ਨੇ ਦਫਨਾਉਣ ਨੂੰ ਦਿੱਤੀ। ਉਹ ਕਹਿੰਦਾ ਮੈਨੂੰ ਚੇਤੇ ਨੇ ਉਹ ਕੁੜੀਆਂ ਰਾਤ ਨੂੰ ਕਹਿੰਦਾ ਮੇਰੇ ਸੁਪਨੇ ਚ ਆਉਂਦੀਆਂ ਨੇ, ਮੈਨੂੰ ਸੌਣ ਨਹੀਂ ਦਿੰਦੀਆਂ, ਮੈਨੂੰ ਕਹਿੰਦੀਆਂ ਵੀ ਇਨਸਾਫ ਦੇ ਸਾਨੂੰ। ਤੇ ਦੋ ਹਜ਼ਾਰ ਚੌਦਾਂ ਚ ਕਹਿੰਦਾ ਉਹ ਕਹਿੰਦਾ ਵੀ ਇੱਕ ਨਾਬਾਲਗ ਕੁੜੀ ਇਹਨਾਂ ਨੇ ਮੈਨੂੰ ਜਦੋਂ ਦਫਨਾਉਣ ਨੂੰ ਆਖਿਆ, ਉਹ ਕੁੜੀ ਮੈਂ ਦਫਨਾਤੀ। ਉਹ ਕਹਿੰਦਾ ਜਦੋਂ ਬਾਅਦ ਚ ਪਤਾ ਲੱਗਾ ਉਹ ਸਾਡੀ ਕਹਿੰਦਾ ਰਿਸ਼ਤੇਦਾਰ ਨਿਕਲੀ। ਕਹਿੰਦਾ ਮੇਰਾ ਜ਼ਮੀਰ ਇਜਾਜ਼ਤ ਨਹੀਂ ਸੀ ਦਿੰਦਾ, ਕਹਿੰਦਾ ਫਿਰ ਮੈਂ ਉੱਥੋਂ ਭੱਜ ਗਿਆ ਪਰਿਵਾਰ ਨੂੰ ਲੈ ਕੇ। ਅਸੀਂ ਕਹਿੰਦਾ ਦਿਨ ਕੱਟੀਆਂ ਕੀਤੀਆਂ, ਜੰਗਲਾਂ 'ਚ ਰਹੇ, ਕਿਤੇ ਲੁਕ ਲੁਕ ਕੇ ਰਹੇ ਵੀ ਕਿਤੇ ਸਾਨੂੰ ਮਾਰ ਨਾ ਦੇਣ। ਉਹਦਾ ਕਹਿਣਾ ਵੀ ਜਿੰਨਾ ਚਿਰ ਮੇਰੇ ਪਰਿਵਾਰ ਨੂੰ ਜਿਹੜਾ ਧਰਮ ਸਥਲ ਮੰਦਰ ਵੱਜਦਾ ਉਹ ਕਰਨਾਟਕਾ ਦਾ, ਵੀ ਜਿੰਨਾ ਚਿਰ ਮੇਰੇ ਪਰਿਵਾਰ ਨੂੰ ਤੇ ਮੈਨੂੰ ਪੂਰੀ ਸੁਰੱਖਿਆ ਨਹੀਂ ਦਿੱਤੀ ਜਾਂਦੀ ਓਨਾ ਚਿਰ ਅਸੀਂ ਵੀ ਮੈਂ ਉਹਨਾਂ ਦੇ ਨਾਂ ਨਹੀਂ ਨਸ਼ਰ ਕਰਨੀ। ਜਦੋਂ ਹੁਣ ਅਦਾਲਤ ਨੇ ਉਹਦੇ ਤੇ ਸੁਣਵਾਈ ਕੀਤੀ ਤਾਂ ਇਹ ਮੀਡੀਆ ਦੇ ਵਿੱਚ ਵੀ ਨਹੀਂ ਪਹਿਲਾਂ ਇਹਨਾਂ ਨੇ ਗੱਲ ਆਉਣ ਦਿੱਤੀ ਬਾਹਲੀ। ਤਾਂ ਕਰਨਾਟਕ ਦੇ ਸੀਐਮ ਸਿੱਧਾਰਮਈਆ ਨੇ ਇਹ ਤੇ ਐਸਆਈਟੀ ਦਾ ਗਠਨ ਕੀਤਾ। ਚਾਰ ਪੂਰੇ ਇਮਾਨਦਾਰ ਅਫਸਰ ਵੱਖ-ਵੱਖ ਜ਼ਿਲ੍ਹਿਆਂ ਦੇ, ਉਹਨਾਂ ਦੀ ਅਗਵਾਈ 'ਚ ਸਿੱਟ ਬਣਾਈ ਗਈ ਆ। ਤੇ ਜਿਹੜਾ ਉਹ ਮੰਦਰ ਆ ਧਰਮ ਸਥਲ, ਜਿਹੜਾ ਉਹਦਾ ਟਰਸਟੀ ਆ, ਉਹਦਾ ਨਾਂ ਹੈਗਾ ਗਾ ਬਰਿੰਦਰ ਬਰਿੰਦਰ ਹੈਗੜੇ, ਜੋ ਉਸ ਸਮੇਂ ਦੋ ਹਜ਼ਾਰ ਤੇਰਾਂ ਤੱਕ ਉਹਦਾ ਟਰਸਟੀ ਚੇਅਰਮੈਨ ਰਿਹਾ, ਜਾਣੀ ਕਿ ਸਾਰਾ ਮਾਲਕ ਸੀਗਾ। ਉਹ ਬੰਦਾ ਹੁਣ ਰਾਜ ਸਭਾ ਮੈਂਬਰ ਆ ਤੇ ਉਹਨੂੰ ਪਦਮ ਭੂਸ਼ਣ ਤੇ ਵਿਭੂਸ਼ਣ ਦੋ ਉਹਨੂੰ ਜਿਹੜੇ ਆਪਣੇ ਸਭ ਤੋਂ ਵੱਡੇ ਪੁਰਸਕਾਰ ਆ ਉਹ ਵੀ ਉਹਨੂੰ ਮਿਲ ਚੁੱਕੇ ਆ। ਬਈ ਹੋ ਸਕਦਾ ਹੁਣ ਜਦੋਂ ਇਹ ਰੌਲਾ ਪਿਆ ਗਾ ਤਾਂ ਬਹੁਤ ਸਾਰੇ ਲੋਕ ਸਾਹਮਣੇ ਆਏ ਆ, ਖਾਸ ਕਰਕੇ ਦੋ ਮਾਵਾਂ ਸਾਹਮਣੇ ਆਈਆਂ ਨੇ। ਕਹਿੰਦੇ ਵੀ ਇਹ ਜਿਹੜੀਆਂ ਘਟਨਾਵਾਂ ਤਾਂ ਇੱਥੇ ਪਹਿਲਾਂ ਵੀ ਹੁੰਦੀਆਂ ਸੀ ਉੱਥੇ ਧਰਮ ਸਥਲ 'ਚ, ਉਹ ਪਿੰਡ 'ਚ। ਜਿਹੜੇ ਟਰਸਟੀ ਆ ਕਹਿੰਦੇ ਇਹਨਾਂ ਦੇ ਉੱਨੀ ਸੌ ਉਨਾਸੀ ਦੇ ਵਿੱਚ ਇੱਕ ਵੇਦਵੱਲੀ ਨਾਂ ਦੀ ਅਧਿਆਪਕ ਪੜ੍ਹਾਉਂਦੀ ਸੀ ਜੋ ਦਲਿਤ ਜਮਾ ਦਲਿਤ ਸਮਾਜ ਨਾਲ ਸੰਬੰਧਿਤ ਸੀ, ਉਹਦੀ ਵਾਰੀ ਸੀ ਉੱਥੇ ਪ੍ਰਿੰਸੀਪਲ ਲੱਗਣ ਦੀ, ਪਰ ਇਹਨਾਂ ਨੇ ਕਿਸੇ ਨੂੰ ਹੋਰ ਲਾਤਾ ਉੱਥੇ ਟਰਸਟੀਆਂ ਨੇ। ਉਹਨੇ ਕਹਿੰਦੇ ਵਿਰੋਧ ਕੀਤਾ, ਉਹ ਕੋਰਟ ਦੇ ਵਿੱਚ ਗਈ, ਕੋਰਟ ਦੇ ਵਿੱਚ ਉਹਦੀ ਜਿੱਤ ਵੀ ਹੋਈ। ਔਰ ਜਦੋਂ ਉਹਨੇ ਬਹਿਣਾ ਸੀ ਅਹੁਦੇ ਤੇ ਤਾਂ ਉਹਦੀ ਪੈਟਰੋਲ ਛਿੜਕ ਕੇ ਮਚਾ ਕੇ ਹੱਤਿਆ ਕਰ ਦਿੱਤੀ ਗਈ। ਉਹਦੇ ਪਰਿਵਾਰ ਨੂੰ ਉਹਦਾ ਜਿਹੜੀ ਪੋਸਟਮਾਰਟਮ ਰਿਪੋਰਟ ਸੀ ਉਹ ਨਹੀਂ ਦਿੱਤੀ ਗਈ। ਉਦੋਂ ਬਾਅਦ ਕਹਿੰਦੇ ਵੀ ਉੱਨੀ ਸੌ ਛਿਆਸੀ ਚ ਆ ਕੁਛ ਮੇਰੇ ਲਿਖਿਆ ਵੀ ਹੋਇਆ ਹੈਗਾ ਇੱਥੇ, ਉੱਨੀ ਸੌ ਛਿਆਸੀ ਚ ਕਹਿੰਦਾ ਵੀ ਦੂਜਾ ਮਸਲਾ ਸਾਹਮਣੇ ਕਹਿੰਦੇ ਆਇਆ ਵੀ ਪਦਮਲਤਾ ਨਾਂ ਦੀ ਸੋਲਾਂ ਸਾਲ ਦੀ ਇੱਕ ਕੁੜੀ ਸੀ ਜੋ ਧਰਮ ਸਥਲ ਦੇ ਵਿੱਚ ਪੜ੍ਹਾਈ ਕਰਨ ਆਈ ਸੀ। ਉਹ ਨਦੀ ਕਿਨਾਰੇ ਤੋਂ ਗਾਇਬ ਹੋ ਗਈ। ਕੁਝ ਦਿਨਾਂ ਬਾਅਦ ਉਹਦੀ ਲਾਸ਼ ਮਿਲੀ, ਹੱਥ ਪੈਰ ਉਹਦੇ ਬੰਨੇ ਹੋਏ ਸੀ ਤੇ ਰੇਪ ਉਹਦੇ ਨਾਲ ਹੋਇਆ ਸੀ। ਇਹ ਮਸਲਾ ਵੀ ਇਹਨਾਂ ਨੇ ਦੱਬ- ਉੱਥੇ ਹੀ ਦੱਬਤਾ। ਉਸ ਤੋਂ ਬਾਅਦ ਦੋ ਹਜ਼ਾਰ ਕਹਿੰਦੇ ਵੀ ਤਿੰਨ ਦੇ ਵਿੱਚ ਇੱਕ ਅਨੰਨਿਆ ਨਾਂ ਦੀ ਕੁੜੀ ਕਲਕੱਤੇ ਤੋਂ ਐਮ ਬੀ ਬੀ ਐਸ ਦੀ ਸਟੂਡੈਂਟ ਸੀ ਦੂਜੇ ਸਾਲ ਦੀ, ਉਹ ਉੱਥੇ ਘੁੰਮਣ ਆਈ ਤੇ ਉਹ ਗਾਇਬ ਹੋ ਗਈ। ਜਦੋਂ ਉੱਥੇ ਨਾ ਗਈ ਤਾਂ ਉਹਦੀ ਮਾਂ ਅਨੰਨਿਆ ਦੀ ਸੁਜਾਤਾ ਆਈ ਇੱਥੇ ਕਲਕੱਤੇ ਤੋਂ। ਉਹਨੇ ਕਾਫੀ ਭੱਜ ਨੱਠ ਕੀਤੀ, ਪੁੱਛ ਗਿੱਛ ਉੱਥੇ ਕੀਤੀ। ਉਹਨੂੰ ਬੰਦਿਆਂ ਨੇ ਆਖਿਆ ਵੀ ਜਿਹੜਾ ਇੱਥੇ ਧਰਮ ਸਥਲ ਦਾ ਟਰਸਟ ਆ, ਤੂੰ ਉਹਨਾਂ ਨਾਲ ਗੱਲ ਕਰ। ਜਦੋਂ ਉਹਨਾਂ ਨਾਲ ਗੱਲ ਕਰਨ ਗਈ ਤਾਂ ਰਾਸਤੇ ਦੇ ਵਿੱਚ ਉਹਨੂੰ ਗੁੰਡਿਆਂ ਨੇ ਕੁੱਟਿਆ, ਮਾਰਿਆ, ਬੇਹੋਸ਼ ਕਰਕੇ ਉਹਨੂੰ ਸਿੱਟਤਾ। ਜਦੋਂ ਉਹਨੂੰ ਹੋਸ਼ ਆਈ, ਜਦੋਂ ਉਹਨੇ ਦੇਖਿਆ, ਉਹ ਬੰਗਲੌਰ ਦੇ ਇੱਕ ਹਸਪਤਾਲ ਦੇ ਵਿੱਚ ਦਾਖਲ ਸੀ। ਤਿੰਨ ਮਹੀਨੇ ਬਾਅਦ ਉਹਨੂੰ ਹੋਸ਼ ਆਈ ਤੇ ਉਦੋਂ ਦੇਸ਼ ਦੇ ਵਿੱਚ ਬਹੁਤ ਮੁਜ਼ਾਹਰੇ ਹੋਏ ਸੀ, ਪਰ ਦੋਸ਼ੀਆਂ ਤੇ, ਅਸਲ ਦੋਸ਼ੀਆਂ ਤੇ ਕਾਰਵਾਈ ਨਹੀਂ ਹੋਈ ਕੋਈ। ਤੇ ਇੱਕ ਕੁੜੀ ਕਹਿੰਦੇ ਵੀ ਦੋ ਹਜ਼ਾਰ ਬਾਰਾਂ ਦੇ ਵਿੱਚ ਸੁਚੰਨਿਆ, ਉਹ ਨੇਤਰਵਤੀ ਨਦੀ ਆ ਉੱਥੇ ਮੰਦਿਰ ਦੇ ਕੋਲੇ, ਉੱਥੋਂ ਕਹਿੰਦੇ ਗਾਇਬ ਹੋਈ ਸੀ। ਜਿਵੇਂ ਨਿਰਭਇਆ ਕਾਂਡ ਹੋਇਆ ਸੀ, ਉਵੇਂ ਉਹਦੇ ਨਾਲ ਦਰਿੰਦਗੀ ਹੋਈ ਸੁਚੰਨਿਆ ਨਾਲ। ਉਹਦੇ ਕੇਸ 'ਚ ਵੀ ਦੇਸ਼ ਦੇ ਵਿੱਚ ਬਹੁਤ ਮੁਜ਼ਾਹਰੇ ਹੋਏ, ਪਰ ਦੋਸ਼ੀ ਪਾਵਰਫੁੱਲ ਸੀ, ਮਸਲਾ ਕਹਿੰਦੇ ਉੱਥੇ ਹੀ ਦਬ ਗਿਆ। ਹੁਣ ਉਹਨਾਂ ਦੀਆਂ ਮਾਵਾਂ ਵੀ ਸਾਹਮਣੇ ਆਈਆਂ ਸੁਚੰਨਿਆ ਤੇ ਅਨੰਨਿਆ ਦੀ, ਬਈ ਇਹਨਾਂ ਦੀ ਡੀਐਨਏ ਵੀ ਕਰਾਇਆ ਜਾਵੇ, ਜਿਹੜੀਆਂ ਹੱਡੀਆਂ ਮਿਲਦੀਆਂ ਜੀ ਉੱਥੋਂ। ਹੁਣ ਜਿਹੜੀ ਖੁਦਾਈ ਹੋ ਰਹੀ ਆ ਉੱਥੇ ਮੰਦਰ ਮੰਦਰ ਦੇ ਆਲੇ ਦੁਆਲਿਓਂ, ਕਹਿੰਦੇ ਵੀ ਹੱਡੀਆਂ ਵੀ ਮਿਲ ਰਹੀਆਂ ਨੇ। ਉੱਥੇ ਜਿਹੜਾ ਮੀਡੀਆ ਗਿਆ, ਜਿਹੜੇ ਉੱਥੋਂ ਦੇ ਬਦਮਾਸ਼ ਆ, ਗੁੰਡੇ ਆ ਉਹਨਾਂ ਦੇ ਟਰਸਟੀਆਂ ਦੇ, ਉਹਨਾਂ ਨੇ ਕਹਿੰਦੇ ਮੀਡੀਆ ਵਾਲਿਆਂ ਨਾਲ ਕੁੱਟਮਾਰ ਕੀਤੀ। ਕਈ ਪੱਤਰਕਾਰ ਹਸਪਤਾਲ ਦੇ ਵਿੱਚ ਵੀ ਦਾਖਲ ਨੇ, ਉਹਨਾਂ ਦੀਆਂ ਚਿੱਪਾਂ ਤੱਕ ਵੀ ਕੱਢ ਲਈਆਂ। ਇਹ ਦੱਸੋ ਕਿੰਨਾ ਚਿਰ ਹੋ ਗਿਆ ਸਾਨੂੰ ਆਜ਼ਾਦ ਹੋਇਆਂ ਨੂੰ, ਪਰ ਦੇਸ਼ ਕਿੱਧਰ ਨੂੰ ਜਾ ਰਿਹਾ? ਜਿਹੜੀ ਉੱਥੇ ਵਿਰੋਧੀ ਧਿਰ ਦੇ ਵਿੱਚ ਬੀਜੇਪੀ, ਜਿਹੜਾ ਇਹਨਾਂ ਦਾ ਵਿਰੋਧੀ ਧਿਰ ਦਾ ਨੇਤਾ ਅਸ਼ੋਕ, ਉਹਨੇ ਬੜਾ ਘਟੀਆ ਬਿਆਨ ਦਿੱਤਾ। ਉਹ ਕਹਿੰਦਾ ਇਹ ਮੁਸਲਮ ਸਮਾਜ ਸਾਨੂੰ ਬਦਨਾਮ ਕਰਨਾ ਚਾਹੁੰਦਾ, ਇਹ ਸਾਰੀ ਸਾਜ਼ਿਸ਼ ਹੀ ਉਹਨਾਂ ਦੀ ਹੈ। ਦੱਸੋ ਇਹਦੇ ਵਿੱਚ ਮੁਸਲਮ ਧਰਮ ਦੇ ਬੰਦਿਆਂ ਦਾ ਕੀ ਮਤਲਬ ਆ? ਜਿਹੜਾ ਜੇਦੀਰੱਪਾ ਸਾਬਕਾ ਮੁੱਖ ਮੰਤਰੀ ਆ, ਉਹ ਕਹਿੰਦਾ ਇਹ ਮਸਲਾ ਇਹੋ ਜਿਹਾ ਵੀ ਇਹਦਾ ਕੋਈ ਨਾ ਸਿਰ ਆ ਨਾ ਪੈਰ ਆ, ਵੀ ਇਹ ਝੂਠਾ ਮਸਲਾ ਹੈਗਾ। ਹੁਣ ਇੱਕ ਬੰਦਾ ਚੀਕ ਚੀਕ ਕੇ ਅਦਾਲਤ ਦੇ ਵਿੱਚ ਆਖ ਰਿਹਾ ਵੀ ਆਓ ਮੈਂ ਤੁਹਾਨੂੰ ਲੈ ਕੇ ਚੱਲਦਾ ਉੱਥੇ ਜਿੱਥੇ ਲਾਸ਼ਾਂ ਦਫਨ ਆ, ਵੀ ਜਿੱਥੇ ਹੱਡੀਆਂ ਦਫਨ ਆ। ਉਹ ਕਹਿੰਦਾ ਵੀ ਕਈ ਵਾਰੀ ਇਹ ਪੈਟਰੋਲ ਜਾਂ ਡੀਜ਼ਲ ਮੈਨੂੰ ਦੇ ਦਿੰਦੇ ਸੀ ਵੀ ਛਿੜਕ ਕੇ ਅੱਗ ਲਾ ਦੇ, ਕਹਿੰਦਾ ਮੈਂ ਅੱਗ ਲਾ ਆਂਦਾ ਸੀਗਾ। ਜਿਹੜੇ ਗਿਆਰਾਂ ਸਾਲ ਕਹਿੰਦਾ ਵੀ ਉਹ ਕਹਿੰਦਾ ਵੀ ਜਿਹੜਾ ਮੈਂ ਰਿਹਾ ਬਹੁਤ ਮੈਂ ਲੁੱਕ ਕੇ ਰਿਹਾ। ਇੱਕ ਕਹਿੰਦਾ ਮੈਂ ਦਲਿਤ ਹੋਣ ਦੇ ਨਾਤੇ ਵੀ ਇਹ ਪਾਵਰਫੁੱਲ ਲੋਕਾਂ ਨਾਲ ਵੀ ਮੈਂ ਕਿੱਥੋਂ ਲੜ ਲੈਂਦਾ। ਉਹਨੇ ਆਖਿਆਗਾ ਸ਼ਿਕਾਇਤਕਰਤਾ ਨੇ ਦੱਸਿਆ ਕਿ ਵੀ ਇਹ ਮੰਦਰ ਵਿੱਚ ਸ਼ਕਤੀਸ਼ਾਲੀ ਸਮਾਜਿਕ ਢਾਂਚਾ ਵੀ ਸ਼ਕਤੀਸ਼ਾਲੀ ਪੂਰਾ ਸਮਾਜਿਕ ਢੰਗ ਢਾਂਚਾ ਹੈਗਾ, ਢਾਂਚਾ ਕੰਮ ਕਰ ਰਿਹਾ। ਇਹ ਮੰਦਰ ਸੱਤਾ ਦਾ ਵੀ ਕੇਂਦਰ ਮੰਨਿਆ ਜਾਂਦਾ। ਉਹ ਕਹਿੰਦਾ ਕਿਸੇ ਦਲਿਤ ਦਾ ਇਹਨਾਂ ਵਿਰੁੱਧ ਜਾਣਾ ਮੌਤ ਨੂੰ ਦਾਵਤ ਦੇਣ ਦੇ ਬਰਾਬਰ ਆ। ਕਹਿੰਦਾ ਜਿਹੜਾ ਸ਼ਿਕਾਇਤਕਰਤਾ ਉਹਨੇ ਆਖਿਆ, ਉਹ ਫੇਰ ਵੀ ਉਹ ਬੰਦੇ ਨੂੰ ਸਲੂਟ ਆ ਜਿਹਨੇ ਆਖਿਆ। ਉਹ ਕਹਿੰਦਾ ਮੇਰੀ ਅੰਤਰਾਤਮਾ ਤੇ ਬੋਝ ਸੀ, ਉਹ ਮੈਂ ਕੀ ਪਰਮਾਤਮਾ ਨੂੰ ਜਵਾਬ ਦਿੰਦਾ ਤੇ ਜਿਹੜੀਆਂ ਰੂਹਾਂ ਮੇਰੇ ਸੁਪਨੇ ਚ ਆਉਂਦੀਆਂ ਨੇ ਮੈਂ ਉਹਨਾਂ ਨੂੰ ਕੀ ਜਵਾਬ ਦਿੰਦਾ। ਕਹਿੰਦਾ ਕਹਿੰਦਾ ਮੈਂ ਗਿਆਰਾਂ ਸਾਲ ਇਹੀ ਡਰਦਾ ਰਿਹਾ ਵੀ ਮੈਨੂੰ ਕਿਤੇ ਮਾਰ ਨਾ ਦੇਣ, ਮੇਰੇ ਪਰਿਵਾਰ ਨੂੰ ਨਾ ਮਾਰ ਦੇਣ। ਪਰ ਕਹਿੰਦਾ ਹੁਣ ਮੇਰੇ ਕਹਿੰਦਾ ਪਾਪਾਂ ਦਾ ਘੜਾ ਭਰ ਗਿਆ ਵੀ ਮੇਰੇ ਤੋਂ ਬਰਦਾਸ਼ਤ ਨਹੀਂ ਹੋਇਆ ਵੀ ਉਹ ਮੈਨੂੰ ਕੁੜੀਆਂ ਸੌਣ ਨਹੀਂ ਦਿੰਦੀਆਂ, ਵੀ ਉਹ ਕਹਿੰਦੀਆਂ ਵੀ ਸਾਨੂੰ ਇਨਸਾਫ ਦੇ। ਕਹਿੰਦਾ ਇਸ ਲਈ ਮੈਂ ਅਦਾਲਤ ਦੇ ਵਿੱਚ ਆਇਆ। ਹੁਣ ਐਸ I T ਦਾ ਗਠਨ ਹੋ ਚੁੱਕਿਆ ਬਕਾਇਦਾ। ਹੁਣ ਇਹ ਦੇਖਣਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਬਈ ਜਾਂ ਇਹ ਮਸਲੇ ਨੂੰ ਦਬਾਇਆ ਜਾਂਦਾ ਤੇ ਜਾਂ ਫਿਰ ਸੌ ਦੇ ਕਰੀਬ ਜਿਹੜੀਆਂ ਕੁੜੀਆਂ ਨੇ ਉਹਨਾਂ ਨੂੰ ਇਨਸਾਫ ਮਿਲਦਾ ਜਾਂ ਨਹੀਂ ਮਿਲਦਾ। ਮੇਰੀ ਲੋਕਾਂ ਨੂੰ ਵੀ ਅਪੀਲ ਆ ਬਈ ਜਿਹੜੀਆਂ ਤੁਹਾ ਆਪਣੀਆਂ ਧੀਆਂ ਗਾ, ਬੇਟੀਆਂ ਨੇ, ਇਹਨਾਂ ਨੂੰ ਡੇਰਿਆਂ 'ਚ ਨਾ ਜਾਣ ਦਿਆ ਕਰੋ। ਡੇਰਿਆਂ ਦੇ ਵਿੱਚ ਕੋਈ ਕਿਸੇ ਦਾ ਸਕਾ ਨਹੀਂ ਹੁੰਦਾ। ਇਹ ਵੀਰੋ ਆਪਾਂ ਆਪਣੇ ਨੇੜੇ ਜਗਰਾਉਂ ਏਰੀਏ ਦੇ ਵਿੱਚ ਦੇਖਿਆ ਹੀ ਆ, ਕਿੰਨੀਆਂ ਵੀਡੀਓ ਵਾਇਰਲ ਹੋਈਆਂ ਸੀਗੀਆਂ, ਉਹ ਕਿਵੇਂ ਇੱਕ ਠਾਠ ਵਾਲਾ ਭੂਰਾ ਪਰ ਬੱਚੇ ਨਾਲ ਕੁਕਰਮ ਕਰ ਰਿਹਾ ਹੈਗਾ। ਇਹ ਬਾਬੇ ਆ ਜਿਹੜੇ, ਇਹਨਾਂ ਨੇ ਇੱਥੇ ਜਿਹੜੇ ਡੇਰਿਆਂ ਦੇ ਵਿੱਚ ਜ਼ਿਆਦਾਤਰ ਲੋਕ ਆ ਜਿਹੜੇ ਘਰੋਂ ਮਲੰਗ ਹੋ ਗਏ ਜਮਾਂ ਹਾਰ ਕੇ, ਉਹਨਾਂ ਨੇ ਬਹਿ ਗਏ ਜਾ ਕੇ, ਜਿਨ੍ਹਾਂ ਨੇ ਸਭ ਕੁਝ ਵੇਚਤਾ ਵੱਟਤਾ, ਉਹ ਜਾ ਕੇ ਬੈਠ ਗਏ। ਉਹ ਉਵੇਂ ਹੀ ਲੋਕਾਂ ਨਾਲ ਦੁਰਵਿਹਾਰ ਕਰਦੇ ਆ, ਪੁੱਠਾ ਬੋਲਦੇ ਆ ਹਰ ਕਿਸੇ ਨੂੰ, ਉਹੀ ਸੋਚ ਆ ਉਹਨਾਂ ਦੀ। ਪਰਮਾਤਮਾ ਕਹਿੰਦੇ ਹੁੰਦੇ ਆ ਸਭ ਦੇ ਅੰਦਰ ਆ। ਸਭ ਤੋਂ ਵੱਡਾ ਰੱਬ ਨੂੰ ਮਿਲਣ ਦਾ ਜਰੀਆ ਇਨਸਾਨੀਅਤ। ਹਰ ਧਰਮ ਇਨਸਾਨੀਅਤ ਸਿਖਾਉਂਦਾ, ਪਰ ਜਿਨ੍ਹਾਂ 'ਚ ਇਨਸਾਨੀਅਤ ਹੀ ਨਹੀਂ ਹੈਗੇ, ਜਿਹੜੇ ਭੋਰਾ ਭੋਰਾ ਬੱਚੀਆਂ ਨਾਲ ਦਰਿੰਦਗੀ ਕਰਦੇ ਆ, ਉਹ ਕਿੱਥੋਂ ਤੁਹਾਨੂੰ ਰੱਬ ਨੂੰ ਮਿਲਾ ਦੇਣਗੇ? ਇਸ ਲਈ ਆਪ ਵੀ ਸੁਚੇਤ ਰਹੋ, ਆਪਣੇ ਰਿਸ਼ਤੇਦਾਰਾਂ ਨੂੰ ਵੀ ਆਖਿਆ ਕਰੋ ਵੀ ਆਪਣੀਆਂ ਬਹੂ ਬੇਟੀਆਂ ਬੱਚੀਆਂ ਨੂੰ ਕਿਸੇ ਵੀ ਡੇਰੇ 'ਚ ਨਾ ਜਾਣ ਦਿਆ ਕਰੋ। ਇਹ ਸਾਧ ਲਾਣਾ ਕਿਸੇ ਦਾ ਸਕਾ ਨਹੀਂ ਹੈਗਾ। ਆਹ ਹੁਣ ਦੇਖ ਲਓ ਕਿੱਡੀ ਘਟਨਾ ਕਰਨਾਟਕ ਦੀ ਸਾਹਮਣੇ ਆਈ ਆ, ਪਰ ਉਹ ਤਕੜਾ ਬੰਦਾ, ਉਹਨੂੰ ਪਦਮ ਭੂਸ਼ਣ ਮਿਲੇ ਹੋਏ ਆ, ਰਾਜ ਸਭਾ ਦੇ ਵਿੱਚ ਹੈਗਾ, ਨੋਮੀਨੇਟ ਆ ਉਹ। ਬਈ ਲੱਗਦਾ ਨਹੀਂ ਵੀ ਜਾਂਚ ਸਹੀ ਹੋਊਗੀ। ਇਹ ਹਿੰਦੁਸਤਾਨ ਆ, ਚਾਹੇ ਸਾਨੂੰ ਆਜ਼ਾਦ ਹੋਇਆਂ ਨੂੰ ਕਿੰਨਾ ਚਿਰ ਹੋ ਗਿਆ, ਪਰ ਹਲੇ ਵੀ ਇੱਥੇ ਅਮੀਰ ਲਈ ਕਾਨੂੰਨ ਹੋਰ ਆ ਤੇ ਗਰੀਬ ਲਈ ਹੋਰ ਆ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਉਹ ਜਿਹੜੀਆਂ ਕੁੜੀਆਂ ਨੇ ਉਹਨਾਂ ਨੂੰ ਇਨਸਾਫ ਮਿਲੇ। ਆਪਣੀ ਆਵਾਜ਼ ਹੋਰ ਵੀਰ ਵੀ ਵੱਧ ਤੋਂ ਵੱਧ ਵੀਡੀਓ ਪਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।